ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਅੱਜ ਆਪਾਂ ਫੇਰ ਲਾਈਵ ਹੋਏ ਹਾਂ ਦੂਜੇ ਵਿਆਹ ਦੀ ਕਥਾ ਲੈ ਕੇ। ਅਦਭੁਤ ਰਮਾਇਣ ਵਿੱਚ ਲਿਖਿਆ ਹੈ, ਜਦੋਂ ਸ੍ਰੀ ਰਾਮਚੰਦਰ ਜੀ ਲੁਕ ਕੇ ਬਾਲੀ ਨੂੰ ਤੀਰ ਮਾਰਿਆ ਤਾਂ ਵਿਚਾਰਾ ਬਾਲੀ ਮਰ ਗਿਆ ਅਤੇ ਮਰਦਾ ਹੋਇਆ ਕਹਿਣ ਲੱਗਾ, ਲੁਕ ਕੇ ਵਾਰ ਕਰਨਾ ਸੂਰਮਿਆਂ ਦਾ ਕੰਮ ਨਹੀਂ ਹੈ। ਜੋ ਕੁਝ ਤੁਸਾਂ ਕੀਤਾ ਹੈ, ਇਹ ਅਯੋਗ ਕੀਤਾ ਹੈ। ਇਸ ਕਰਕੇ ਇਸ ਗੱਲ ਦਾ ਤੁਹਾਨੂੰ ਬਦਲਾ ਦੇਣਾ ਪਵੇਗਾ। ਉਸ ਦੀ ਗੱਲ ਸੁਣ ਕੇ ਸ੍ਰੀ ਰਾਮ ਜੀ ਨੇ ਕਿਹਾ, ਹਾਂ, ਜਦੋਂ ਅਸੀਂ ਦੁਆਪਰ ਵਿੱਚ ਕ੍ਰਿਸ਼ਨ ਅਵਤਾਰ ਹੋਵਾਂਗੇ ਤਦੋਂ ਤੂੰ ਸਾਨੂੰ ਲੁਕ ਕੇ ਤੀਰ ਮਾਰੇਗਾ ਅਤੇ ਅਸੀਂ ਤੇਰੇ ਤੀਰ ਦਾ ਨਿਸ਼ਾਨਾ ਬਣਾਂਗੇ। ਇਹ ਸੁਣ ਕੇ ਬਾਲੀ ਖੁਸ਼ੀ-ਖੁਸ਼ੀ ਮਰ ਗਿਆ। ਦੁਆਪਰ ਵਿੱਚ ਇੱਕ ਸ਼ਿਕਾਰੀ ਦੇ ਘਰ ਆਣ ਕੇ ਉਸਨੇ ਜਨਮ ਲਿਆ ਤੇ ਵੱਡਾ ਹੋਣ ਤੇ ਸ਼ਿਕਾਰੀ ਸ਼ਿਕਾਰ ਮਾਰਨ ਦਾ ਕੰਮ ਕਰਨ ਲੱਗਾ। ਇੱਕ ਦਿਨ ਇਸ ਸ਼ਿਕਾਰੀ ਨੇ ਮੱਛੀ ਮਾਰ ਪਾਸੋਂ ਇੱਕ ਮੱਛੀ ਮੁੱਲ ਲੈ ਕੇ ਲਿਆਂਦੀ। ਜਦ ਉਸ ਮੱਛੀ ਦਾ ਪੇਟ ਚੀਰਿਆ ਤਾਂ ਉਸ ਵਿੱਚੋਂ ਇੱਕ ਤੀਰ ਦੇ ਫਲ ਵਰਗੀ ਲੋਹੇ ਦੀ ਚਿਪਟੀ ਨਿਕਲੀ, ਜੋ ਸ਼ਿਕਾਰੀ ਨੇ ਤੀਰ ਦੀ ਮੁੱਖੀ ਬਣਾ ਕੇ ਤੀਰ ਦੇ ਅੱਗੇ ਲਾ ਲਈ। ਇਸ ਸਮੇਂ ਜਮਨਾ ਦਾ ਵਹਿਣ ਆਪਣੀ ਜਗ੍ਹਾ ਤੋਂ ਪਿੱਛੇ ਹਟ ਗਿਆ ਤੇ ਉਸ ਜਗ੍ਹਾ ਤੇ ਇੱਕ ਖਾਸ ਤਰ੍ਹਾਂ ਦੀ ਤਿੰਨ ਧਾਰੀ ਦੱਬ ਪੈਦਾ ਹੋ ਗਈ, ਜੋ ਬੜੀ ਲੰਮੀ ਲੰਮੀ ਅਤੇ ਤਲਵਾਰ ਵਰਗੀ ਤਿੱਖੀ ਸੀ। ਇੱਕ ਦਿਨ ਸਾਰੇ ਯਾਦਵ ਇਕੱਠੇ ਹੋ ਕੇ ਜਮਨਾ ਦੇ ਕੰਢੇ ਤੇ ਰੰਗ ਰਲੀਆਂ ਕਰਨ ਲੱਗੇ। ਸ਼ਰਾਬਾਂ ਪੀ ਕੇ ਕੰਜਰੀ ਦਾ ਨਾਚ ਵੇਖਣ ਲੱਗ ਪਏ। ਸ਼ਰਾਬ ਦੇ ਲੋਰ ਵਿੱਚ ਹੀ ਹੱਸਦੇ ਖੇਡਦੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਪਹਿਲੋਂ ਗਾਲਾਂ, ਫਿਰ ਹੱਥੋਂ ਪਾਈ ਹੋ ਕੇ ਇੱਕ ਦੂਜੇ ਨੂੰ ਮਾਰਨ ਲੱਗ ਪਏ ਅਤੇ ਅੰਤ ਵਿੱਚ ਦੰਭ ਨੂੰ ਪੁੱਟ-ਪੁੱਟ ਕੇ ਇੱਕ ਦੂਜੇ ਨੂੰ ਮਾਰਨ ਲੱਗੇ। ਬਚਨ ਸੰਤ ਦਾ ਸਫਲ ਹੋਇਆ। ਸੰਤ ਦਾ ਬਚਨ ਸਫਲ ਹੋਣਾ ਸੀ। ਉਸ ਦੱਬ ਨੇ ਤਲਵਾਰ ਤੋਂ ਵੀ ਵੱਧ ਕੇ ਕੰਮ ਕੀਤਾ। ਸਾਰੇ ਯਾਦਵਾਂ ਦੇ ਆਹੂ ਲਹਿ ਗਏ ਤੇ ਸਭਨਾਂ ਦਾ ਉੱਥੇ ਹੀ ਖਾਤਮਾ ਹੋ ਗਿਆ। ਜੋ ਕੁਝ ਸੰਤ ਨੇ ਕਿਹਾ ਸੀ, ਅੱਜ ਪੂਰਾ ਹੋ ਗਿਆ। ਹੋਰ ਤਾਂ ਸਾਰੇ ਮਰ ਗਏ, ਪਰ ਇੱਕ ਸ਼੍ਰੀ ਕ੍ਰਿਸ਼ਨ ਜੀ ਯਾਦਵ ਅਜੇ ਬਾਕੀ ਜਿਉਂਦੇ ਸਨ। ਸ਼੍ਰੀ ਕ੍ਰਿਸ਼ਨ ਜੀ ਸਾਰੇ ਸੰਬੰਧੀਆਂ ਦੀ ਕਿਰਿਆ ਕਰਮ ਕਰ ਕਰਾ ਕੇ ਆਪ ਪ੍ਰਭਾਸ ਖੇਤਰ ਵਿੱਚ ਜਾ ਕੇ ਸੱਜੇ ਪੈਰ ਨੂੰ ਖੱਬੇ ਗੋਡੇ ਉੱਤੇ ਧਰ ਕੇ ਸੌਂ ਗਏ। ਆਪ ਜੀ ਦੇ ਸੱਜੇ ਪੈਰ ਵਿੱਚ ਪਦਮ ਸੀ, ਜੋ ਧੁੱਪ ਦੇ ਲਿਸ਼ਕਾਰੇ ਨਾਲ ਚਮਕਦਾ ਸੀ। ਉਸ ਵੇਲੇ ਉਹ ਸ਼ਿਕਾਰੀ ਸ਼ਿਕਾਰ ਦੀ ਭਾਲ ਕਰਦਾ ਫਿਰਦਾ ਸੀ। ਉਸ ਨੇ ਦੂਰੋਂ ਹੀ ਪਦਮ ਦੀ ਚਮਕ ਵੇਖ ਕੇ ਖਿਆਲ ਕੀਤਾ ਜੋ ਇਹ ਹਰਨ ਦੀ ਅੱਖ ਹੈ। ਬਸ ਇਸ ਖਿਆਲ ਦੇ ਆਉਂਦੇ ਹੀ ਉਸ ਨੇ ਤੀਰ ਮਾਰਿਆ, ਜੋ ਸ਼੍ਰੀ ਕ੍ਰਿਸ਼ਨ ਜੀ ਦੇ ਪੈਰ ਵਿੱਚ ਜਾ ਵੱਜਾ। ਆਪ ਨੇ ਗੋਡੇ ਤੋਂ ਪੈਰ ਲਾਹ ਲਿਆ ਤੇ ਤੀਰ ਕੱਢਣ ਵਾਲੇ ਤੀਰ ਕੱਢਣ ਲੱਗੇ ਸ਼ਿਕਾਰੀ ਨੂੰ ਵੀ ਨਿਸ਼ਾਨੇ ਉੱਤੇ ਤੀਰ ਵੱਜਣ ਦੀ ਖੁਸ਼ੀ ਹੋਈ ਅਤੇ ਸ਼ਿਕਾਰ ਨੂੰ ਫੜਨ ਵਾਸਤੇ ਦੌੜਿਆ। ਅੱਗੇ ਜਾ ਕੇ ਹਰਨ ਦੀ ਥਾਂ ਸ੍ਰੀ ਕ੍ਰਿਸ਼ਨ ਜੀ ਨੂੰ ਸ਼ਿਕਾਰ ਹੋਇਆ ਵੇਖ ਕੇ ਵਿਚਾਰਾ ਰੋਣ ਪਿੱਟਣ ਲੱਗ ਪਿਆ। ਉਸ ਨੂੰ ਰੋਂਦਾ ਵੇਖ ਕੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਕਿਹਾ, ਰੋਂਦਾ ਕਿਉਂ ਹੈ? ਇਹ ਅਣ ਇਹ ਹੋਣੀ ਸੀ। ਅਸੀਂ ਪਿਛਲੇ ਯੁੱਗ ਵਿੱਚ ਆਸ ਰਾਮ ਰੂਪ ਹੋ ਕੇ ਤੈਨੂੰ ਲੁੱਕ ਕੇ ਤੀਰ ਮਾਰਿਆ ਸੀ। ਉਸ ਤੀਰ ਦਾ ਬਦਲਾ ਅਸਾਂ ਦੇਣਾ ਸੀ। ਇਸ ਜਨਮ ਵਿੱਚ ਤੂੰ ਬਦਕ ਬਣ ਕੇ ਤੀਰ ਮਾਰ ਕੇ ਆਪਣਾ ਬਦਲਾ ਲਿਆ ਹੈ। ਇਸ ਵਿੱਚ ਤੇਰਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਗੁਰਵਾਕ ਹੈ, "ਦਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।" ਤੇਰਾ ਸਾਡਾ ਲੇਖਾ ਨਿਬੜ ਗਿਆ ਹੈ। ਜੋ ਕੰਮ ਅਸਾਂ ਜਗਤ ਵਿੱਚ ਕਰਨਾ ਸੀ, ਉਹ ਪੂਰਾ ਹੋ ਚੁੱਕਾ ਹੈ। ਹੁਣ ਤੁਸੀਂ ਆਪਣੇ ਬੈਕੁੰਠ ਧਾਮ ਨੂੰ ਅਸੀਂ ਜਾਂਦੇ ਹਾਂ। ਤੂੰ ਪਿਛਲੇ ਜਨਮ ਵਿੱਚ ਸਾਡੇ ਹੱਥੋਂ ਮਰ ਕੇ ਬਦਲਾ ਲੈਣ ਦੇ ਸੰਕਲਪ ਕਰਕੇ ਮੁਕਤੀ ਨਹੀਂ ਸੀ ਹੋਇਆ। ਅੱਜ ਤੂੰ ਵੀ ਬਦਲਾ ਲੈ ਕੇ ਤੂੰ ਵੀ ਜਿਸ ਕੰਮ ਲਈ ਤੂੰ ਜਨਮ ਲਿਆ ਸੀ, ਤੇਰਾ ਉਹ ਕੰਮ ਪੂਰਾ ਹੋ ਚੁੱਕਾ ਹੈ। ਹੁਣ ਤੂੰ ਸਾਡੇ ਨਾਲ ਚੱਲ ਕੇ ਅਬਿਨਾਸੀ ਸੁੱਖ ਨੂੰ ਪ੍ਰਾਪਤ ਹੋ। ਇਹ ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਤੇ ਇਸ ਪੰਜ ਭੂਤਕ ਸਰੀਰ ਦਾ ਤਿਆਗ ਕਰਕੇ ਨਿਜ ਸਥਾਨ ਨੂੰ ਚਲੇ ਗਏ ਅਤੇ ਉਹਨਾਂ ਦੇ ਸਮਾਂ ਜਾਣ ਮਗਰੋਂ ਬਦਕ ਨੇ ਵੀ ਠੰਡਾ ਹਊਂਕਾ ਭਰ ਕੇ ਉੱਥੇ ਹੀ ਪ੍ਰਾਣ ਦੇ ਦਿੱਤੇ। ਉਹ ਵੀ ਉਹਨਾਂ ਦੇ ਨਾਲ ਹੀ ਮੁਕਤ ਹੋ ਗਿਆ। ਭਾਈ ਗੁਰਦਾਸ ਜੀ ਇਸ ਪ੍ਰਸੰਗ ਨੂੰ ਇਸ ਤਰ੍ਹਾਂ ਲਿਖਦੇ ਹਨ। ਜਾਏ ਸੁੱਤਾ ਪ੍ਰਭਾਸ ਵਿੱਚ, ਗੋਡੇ ਉੱਤੇ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲ ਮਿਲ ਝਲਗੇ ਵਾਗੀ ਤਾਰੇ। ਬਦਕ ਆਇਆ ਭਾਲਦਾ ਮਿਰਗੈ ਆਣ ਬਾਣ ਲੈ ਮਾਰੇ, ਦਰਸ਼ਨ ਡਿਠੋ ਸੋ ਜਾਇ ਕੈ ਕਰਨ ਭਲਾ ਕਰੇ ਪੁਕਾਰੇ। ਗੱਲਾਂ ਵਿੱਚ ਲੀਤਾ ਕ੍ਰਿਸ਼ਨ ਜੀ, ਅਵਗਣ ਕੀਤੇ ਹਰ ਨਾ ਚਿਤਾਰੇ। ਕਰ ਕਿਰਪਾ ਸੰਤੋਖਿਆ, ਪਤਿਤ ਉਧਾਰਨ ਬਿਰਦ ਵਿਚਾਰੇ। ਭਲੇ ਭਲੇ ਕਰ ਮੰਨਿਅਨ, ਬੁਰਿਆਂ ਦੇ ਹਰ ਕਾਜ ਸਵਾਰੇ। ਪਾਪ ਕਰੇਂਦੇ ਪਤਿਤ ਉਧਾਰੇ। ਇਸੇ ਤਰ੍ਹਾਂ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਿਆ ਕਰੋ ਭਾਈ। ਅੱਜ ਦੀ ਕਥਾ ਇੱਥੇ ਸਮਾਪਤ ਹੈ। ਕੱਲ੍ਹ ਆਪ ਜੀ ਨਾਲ ਕਬੂਜਾ ਦੀ ਕਥਾ ਲੈ ਕੇ ਇਸੇ ਟਾਈਮ ਦੇ ਵਿੱਚ ਹਾਜ਼ਰ ਹੋਵਾਂਗੇ। ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।